ਹਲਕਾ ਡੇਰਾਬੱਸੀ ਦੇ ਵਿਧਾਇਕ NK Sharma ਨੇ ਯੂਥ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਵਿੱਕੀ ਮਿੱਡੂਖੇੜਾ ਦੀ ਦਿਨ ਦਿਹਾੜੇ ਬਦਮਾਸ਼ਾਂ ਵੱਲੋਂ ਗੋਲੀਆਂ ਮਾਰ ਕੇ ਕੀਤੀ ਹੱਤਿਆ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਰਾਜ ਵਿੱਚ ਸੂਬੇ ਅੰਦਰ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਜਿੰਨੀ ਗੁੰਡਾਗਰਦੀ, ਕਤਲ, ਚੋਰੀ, ਡਕੈਤੀ ਦੀਆਂ ਵਾਰਦਾਤਾਂ ਇਸ ਸਮੇਂ ਹੋ ਰਹੀਆਂ ਹਨ, ਉਹ ਕਦੇ ਵੀ ਵੇਖਣ ਨੂੰ ਨਹੀਂ ਮਿਲੀਆਂ।
ਮੋਹਾਲੀ 'ਚ ਮੈਨੂੰ ਹੁਣੇ ਪਤਾ ਲੱਗਿਆ ਕਿ ਸਾਡਾ ਯੂਥ ਲੀਡਰ ਵਿੱਕੀ ਮਿੱਡੂਖੇੜਾ ਜਿਹੜਾ, ਉਸ ਦੇ ਤਕਰੀਬਨ 10-11 ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਔਰ ਪਤਾ ਲੱਗਿਆ ਕਿ ਉਸ ਦੀ ਜਿਹੜੀ ਡੈਥ ਆ, ਉਹ ਹੋ ਚੁੱਕੀ ਹੈਗੀ। ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਦੁਰਘਟਨਾ ਜਿਹੜੀ ਹੋਈ ਆ। ਅੱਜ ਪੰਜਾਬ ਦੇ ਅੰਦਰ ਗੁੰਡਾ ਰਾਜ ਚਾਰੇ ਪਾਸੇ ਹੋਇਆ ਹੋਇਆ, ਲਾਅ ਐਂਡ ਆਰਡਰ ਦੀ ਬੜੀ ਗੰਭੀਰ ਸਮੱਸਿਆ ਜਿਹੜੀ ਉਤਪੰਨ ਹੋ ਗਈ, ਕਿਉਂਕਿ ਕਾਂਗਰਸ ਦੇ ਜਿੰਨੇ ਐਮਐਲਏ ਆ ਜਾਂ ਮੰਤਰੀ ਆ, ਸਾਰੇ ਹੀ ਸਿਰਫ ਕਰਪਸ਼ਨ ਵਾਲੇ ਪਾਸੇ, ਰਿਸ਼ਵਤਖੋਰੀਆਂ, ਰੇਤਾ ਵੇਚਣਾ, ਜ਼ਮੀਨਾਂ ਤੇ ਕਬਜ਼ੇ ਕਰਨੇ, ਨਜਾਇਜ਼ ਸ਼ਰਾਬਾਂ ਵੇਚਣੀ, ਤੇ ਪੁਲਿਸ ਵਾਲੇ ਵੀ ਤੁਸੀਂ ਦੇਖੋ ਵੀ ਉਹਨਾਂ ਦੇ ਨਾਲ ਤੁਰ ਰਹੇ ਆ। ਸੋ ਇਹ ਪੰਜਾਬ ਵਾਸਤੇ ਬੜਾ ਗੰਭੀਰ ਮੈਂ ਸਮਝਦਾ ਕਿ ਪੀਰੀਅਡ ਆ, ਜਦੋਂ ਪੰਜਾਬ ਦਾ ਇੰਡਸਟਰੀਲਿਸਟ ਅਨਸਿਕਿਉਰ ਹੋ ਕੇ ਆ ਪੰਜਾਬ ਛੱਡ ਕੇ ਯੂਪੀ ਜਾਣ ਵਾਸਤੇ ਮਜਬੂਰ ਹੋ ਰਿਹਾ। ਸੋ ਪੰਜਾਬ ਦੇ ਅੰਦਰ ਗੰਭੀਰ ਲਾਅ ਐਂਡ ਆਰਡਰ the situation ਆ। Being a home minister, Captain Amarinder Singh ji ਨੂੰ ਇਮੀਡੀਏਟਲੀ ਜਿਹੜਾ ਅਸਤੀਫਾ ਆ, ਉਹ ਦੇਣਾ ਚਾਹੀਦਾ। ਔਰ ਜਿਹੜੇ ਬਦਮਾਸ਼ ਗੁੰਡੇ ਖੁਦ ਸ਼ਰੇਆਮ ਘੁੰਮ ਰਹੇ ਆ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਪਰ ਮੈਂ ਮਹਿਸੂਸ ਕਰ ਰਿਹਾ ਕਿ ਪੰਜਾਬ 'ਚ ਗੈਂਗਸਟਰਾਂ ਦਾ ਰਾਜ ਆ। ਪਿਛਲੇ ਕਿੰਨੇ ਜੱਗੂ ਭਗਵਾਨਪੁਰੀਏ ਵਰਗੇ ਕਿੰਨੇ ਗੈਂਗਸਟਰ ਅੱਜ ਲੋਕਾਂ ਨੂੰ ਸ਼ਰੇਆਮ ਫਿਰੌਤੀਆਂ ਮੰਗ ਰਹੇ ਆ, ਉਹਨਾਂ ਨੂੰ ਧਮਕੀਆਂ ਦੇ ਰਹੇ ਆ, ਅਗਵਾ ਹੋ ਰਹੇ ਆ ਤੇ ਸ਼ਰੇਆਮ ਨੌਜਵਾਨਾਂ ਲਈ ਜਿਹੜਾ ਅਸਤੀਫਾ ਆ, ਉਹ ਦੇਣਾ ਚਾਹੀਦਾ। ਔਰ ਜਿਹੜੇ ਬਦਮਾਸ਼ ਗੁੰਡੇ ਖੁਦ ਸ਼ਰੇਆਮ ਘੁੰਮ ਰਹੇ ਆ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਪਰ ਮੈਂ ਮਹਿਸੂਸ ਕਰ ਰਿਹਾ ਕਿ ਪੰਜਾਬ 'ਚ ਗੈਂਗਸਟਰਾਂ ਦਾ ਰਾਜ ਆ। ਪਿਛਲੇ ਕਿੰਨੇ ਜੱਗੂ ਭਗਵਾਨਪੁਰੀਏ ਵਰਗੇ ਕਿੰਨੇ ਗੈਂਗਸਟਰ ਅੱਜ ਲੋਕਾਂ ਨੂੰ ਸ਼ਰੇਆਮ ਫਿਰੌਤੀਆਂ ਮੰਗ ਰਹੇ ਆ, ਉਹਨਾਂ ਨੂੰ ਧਮਕੀਆਂ ਦੇ ਰਹੇ ਆ, ਅਗਵਾ ਹੋ ਰਹੇ ਆ ਤੇ ਸ਼ਰੇਆਮ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈਗਾ। ਬੇਰੁਜ਼ਗਾਰੀ ਪੰਜਾਬ 'ਚ ਵੱਧਦੀ ਜਾ ਰਹੀ ਆ। ਜੇ ਇਹ ਪੋਜੀਸ਼ਨ ਨਾ ਰੁਕੀ ਤਾਂ ਪੰਜਾਬ ਦੀ ਇਕਨੋਮੀ ਆ ਜਿਹੜੀ, ਉਹ ਜ਼ੀਰੋ ਹੋ ਜਾਣੀ ਆ। ਤੁਸੀਂ ਦੇਖੋ, ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ। ਮੈਂ ਸਖਤ ਸ਼ਬਦਾਂ 'ਚ ਨਿਖੇਧੀ ਵੀ ਕਰਦਾ ਆ ਔਰ ਸਰਕਾਰ ਨੂੰ ਬੇਨਤੀ ਵੀ ਕਰਦਾ ਕਿ ਫੌਰੀ ਤੌਰ ਤੇ ਐਕਸ਼ਨ ਲੈ ਕੇ ਜਿਹੜਾ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। Thank you.